ਸਰਪੰਚ ਸਾਹਿਬ ਘਰੇ ਹੋ ਜੀ?
ਹਾਂਜੀ, ਆ ਗਏ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹਾਂਜੀ।
ਸਰਪੰਚ ਸਾਹਿਬ ਨੂੰ ਮਿਲਣਾ ਸੀ ਜੀ।
ਸਰਪੰਚ ਸਾਹਿਬ ਤਿਆਰ ਹੋਈ ਜਾਂਦੇ ਨੇ ਜੀ, ਘਰੇ ਹੀ ਨੇ, 10 ਕੁ ਮਿੰਟ ਲੱਗਣਗੇ ਉਹਨਾਂ ਨੂੰ। ਤੁਸੀਂ ਆਓ, ਪਾਣੀ ਪੂਣੀ ਪੀਓ, ਗਰਮੀ ਬਹੁਤ ਹੈ ਜੀ, ਪੱਖੇ ਥੱਲੇ ਬੈਠੋ, ਆ ਜਾਓ।
ਠੀਕ ਹੈ ਜੀ।
ਆਓ ਜੀ, ਮੈਂ ਪਾਣੀ ਲਿਆਉਣੀ ਆ ਬਾਈ ਜੀ, ਠੀਕ ਹੈ ਜੀ?
ਠੀਕ ਹੈ ਜੀ, 7 ਵਜੇ।
ਲਓ ਵੀਰ ਜੀ, ਪਹਿਲਾਂ ਤਾਂ ਪਾਣੀ ਪੀਓ। ਲਓ ਬੇਟਾ ਜੀ, ਤੁਸੀਂ ਵੀ ਪਾਣੀ ਪੀਓ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। 10 ਕੁ ਮਿੰਟ ਲੱਗਣਗੇ ਜੀ, ਮੈਂ ਬੁਲਾ ਦਿੰਦੀ ਹਾਂ, ਠੀਕ ਹੈ ਜੀ?
7 ਵਜੇ, ਠੀਕ ਹੈ ਜੀ।
ਹਾਂਜੀ।
ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਬਲਵਿੰਦਰ ਸਿੰਘ, ਕਿਵੇਂ ਹੋ?
ਠੀਕ ਹੈ ਜੀ, ਹੋ ਗਿਆ ਜੀ ਸਰਪੰਚ ਸਾਹਿਬ।
ਹੋਰ ਜੀ ਬਾਈ ਜੀ, ਹੋਰ ਸਤਿ ਸ੍ਰੀ ਅਕਾਲ ਬੇਟੇ, ਸਤਿ ਸ੍ਰੀ ਅਕਾਲ।
ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਬੈਠੋ। ਹੋਰ ਬਲਵਿੰਦਰ ਸਿੰਘ, ਕਿਵੇਂ ਬਾਈ, ਕਿਵੇਂ ਅੱਜ ਦਰਸ਼ਨ ਦਿੱਤੇ?
ਅੱਜ ਤਾਂ ਜੀ ਸਰਪੰਚ ਸਾਹਿਬ ਦਰਸ਼ਨ ਕਰਨ ਆਏ ਤੁਹਾਡੇ।
ਛੋਟੇ ਭਾਈ ਨੂੰ ਮਿਲਣ ਆਏ ਆ ਜੀ, ਨਾਲ ਇੱਕ ਬੇਨਤੀ ਲੈ ਕੇ ਆਏ ਆ।
ਜੀ ਆਇਆਂ ਨੂੰ।
ਇਹ
ਬੇਨਤੀ ਹੈ ਜੀ, ਇਹ ਗੁੱਡੀਆਂ ਦੋ ਕਲੋਨੀਆਂ ਚੋਂ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਆ ਤੇ ਇਹਨਾਂ ਨੂੰ ਆਪਾਂ ਬੀਏ ਬੀਐਡ ਕਰ ਚੁੱਕੀਆਂ ਇਹ, ਤੇ ਐਡਜਸਟਮੈਂਟ ਕਰਵਾਉਣਾ ਇਹਨਾਂ ਨੂੰ, ਮਿਹਰ ਕਰੋ ਕਿਸੇ ਤਰ੍ਹਾਂ।
ਜੀ। ਬਾਈ ਜੀ ਕਲੋਨੀਆਂ ਚ ਨੇ?
ਹਾਂ, ਕਲੋਨੀ ਚ।
ਹਾਂ, ਪਤਾ ਨਹੀਂ ਪਾਈਆਂ ਨਹੀਂ ਪਵਾਈਆਂ ਵੀ ਬਹੁਤ ਹੈ ਸਰਪੰਚ ਸਾਹਿਬ, ਬਾਤ ਬਹੁਤ ਕਰੀ ਆਪਣੀ।
ਓਕੇ, ਠੀਕ ਹੈ ਬਲਵਿੰਦਰ ਸਿੰਘ।
ਧੰਨਵਾਦ ਜੀ।
ਤੇ ਨਿਕਲੀਆਂ ਵੈਕੈਂਸੀਆਂ, ਬੱਚਿਆਂ ਦੇ ਕਾਗਜ਼ ਦੇ ਕੇ ਜਾਓ ਤੇ 2-4 ਦਿਨਾਂ ਦੇ ਵਿੱਚ ਐਮਐਲਏ ਸਾਹਿਬ ਨੂੰ ਮੈਂ ਮਿਲੂੰਗਾ।
ਠੀਕ ਹੈ,
ਜਿੱਦਾਂ ਵੀ ਹੁੰਦਾ ਹੈ ਜ਼ਰੂਰ ਜੋ ਹੋ ਸਕਦਾ ਕਰਕੇ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਬੇਟੇ।
ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਧੰਨਵਾਦ।
ਠੀਕ ਹੈ ਅੰਕਲ ਜੀ, ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ। ਹਾਂ, ਸਹੀ, ਸਤਿ ਸ਼੍ਰੀ ਅਕਾਲ।
ਹਾਂਜੀ ਆਇਆ ਨੂੰ।
ਆ ਜਾਓ, ਆ ਜਾਓ ਤਾਇਆ ਜੀ, ਪੰਚ ਸਾਹਿਬ ਘਰੇ ਹੀ ਆ।
ਆ ਗਏ ਜੀ, ਚਲੋ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ। ਸਤਿ ਸ਼੍ਰੀ ਅਕਾਲ, ਠੀਕ
ਠੀਕ ਆ।
ਸਤਿ ਸ੍ਰੀ ਅਕਾਲ ਜੀ।
ਠਾਕ ਜੀ?
ਸਤਿ ਸ੍ਰੀ ਅਕਾਲ ਜੀ। ਫਿਰ ਮੈਂਬਰ ਸਾਹਿਬ ਠੀਕ ਹੋ?
ਠੀਕ ਠਾਕ, ਵਧੀਆ ਵਧੀਆ ਜੀ, ਬਹੁਤ ਬਹੁਤ ਵਧੀਆ।
ਘਰੇ ਪਰਿਵਾਰ ਠੀਕ ਹੈ ਸਾਰੇ? ਬੈਠੋ ਜੀ।
ਹਾਂਜੀ, ਕਿੱਥੇ ਹੋ? ਪਾਣੀ ਲੈ ਕੇ ਆਏ ਹੋ? ਬਾਈ ਵਰਗੇ ਆਏ ਆ।
ਹਾਂਜੀ, ਆ ਗਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਲਓ ਜੀ ਬਾਈ ਜੀ, ਪਾਣੀ ਪੀਓ। ਤੁਸੀਂ ਪੀਓਗੇ?
ਲੈ।
ਹਾਂਜੀ।
ਹਾਂਜੀ ਮੈਂਬਰ ਸਾਹਿਬ, ਕਿਵੇਂ ਆਉਣੇ ਹੋਏ ਅੱਜ?
ਅਸੀਂ ਜੀ ਉਹ ਫਰਿਆਦ ਲੈ ਕੇ ਆਏ ਹਾਂ ਆਪਣੇ ਪਤੀ ਜੀ ਨਾ, ਉਧਰ ਨਾਲੀਆਂ ਦੇ ਵਿੱਚ ਪਾਣੀ ਬਹੁਤ ਭਰਿਆ ਪਿਆ, ਛੱਪੜ ਦਾ ਗੰਦਾ ਪਾਣੀ।
ਜੀ, ਤੁਸੀਂ ਕੀ ਕਹਿੰਦੇ ਚਾਚੂ?
ਉਹ ਵੀ ਕਰੋ ਮਸਲਾ ਹੱਲ ਪਾਣੀ ਦਾ ਆਪਣੇ ਦਾ, ਨਾਲੀਆਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ, ਰਾਹਾਂ 'ਚ ਪਾਣੀ ਪਈ ਜਾਂਦਾ। ਅਸੀਂ ਤੁਹਾਡੇ ਨਾਲ ਲੱਗਾਂਗੇ, ਸਹਿਯੋਗ ਦੇਵਾਂਗੇ।
ਠੀਕ ਹੈ ਚਾਚੂ, ਦੇਖਦੇ ਆ। ਤੁਸੀਂ ਕੀ ਕਹਿੰਦੇ ਬਾਈ ਜੀ?
ਬਾਈ ਜੀ ਦੇਖੋ, ਚਲੋ ਸਿਆਣਾ ਬੰਦਾ ਤਾਂ ਟੱਪ ਜਾਂਦਾ ਹੀ ਦੇਖ ਕੇ, ਪਰ ਸਵੇਰ ਦੇ ਟਾਈਮ ਜਦੋਂ ਬੱਚੇ ਸਕੂਲ ਜਾਂਦੇ ਆ, ਸਵੇਰੇ ਮਾਂ ਪਿਓ ਬੱਚਿਆਂ ਨੂੰ ਬੜੀ ਮੁਸ਼ਕਲ ਨਾਲ ਤਿਆਰ ਕਰਕੇ ਭੇਜਦੇ ਆ ਜੀ, ਛੋਟਿਆਂ ਨੂੰ।
ਜੀ। ਜੀ।
ਉਹਨਾਂ ਨੂੰ ਬਹੁਤ ਮੁਸ਼ਕਲ ਹੁੰਦੀ ਹੈ। ਤੇ ਦੁਪਹਿਰ ਦੇ ਟਾਈਮ ਜਦੋਂ ਵਾਪਸ ਆਉਂਦੇ ਆ ਜੀ ਬੱਚੇ, sarpanch ਸਾਹਿਬ ਤੁਹਾਨੂੰ ਪਤਾ ਗਰਮੀ ਬਹੁਤ ਆ ਤੇ ਪਾਣੀ ਉਬਲਣ ਲੱਗ ਪੈਂਦਾ ਬੱਚਿਆਂ ਦੇ ਪੈਰਾਂ ਨੂੰ।
ਜੀ,
ਤੁਹਾਨੂੰ ਪਤਾ ਵੀ ਇੱਕ ਤਾਂ ਗੰਦਾ ਪਾਣੀ ਆ, ਪੈਰਾਂ ਨੂੰ ਲੱਗਦਾ, ਬਿਮਾਰੀਆਂ ਦਾ ਘਰ ਆ। ਤੇ ਦੇਖੋ sarpanch ਸਾਹਿਬ, ਕੋਈ ਨਾ ਕੋਈ ਹੱਲ ਤਾਂ ਕਰੋ ਉਹਦਾ।
ਮੈਂਬਰ ਸਾਹਿਬ, ਇਹ ਮਸਲਾ ਤਾਂ ਬਾਈ ਹੱਲ ਹੋਇਆ ਪਿਆ, ਪਰ ਥੋੜਾ ਇੰਤਜ਼ਾਰ ਦੀ ਲੋੜ ਹੈ।
ਕਮਾਲ ਹੈ, ਬੈਠੇ ਬੈਠੇ ਨੇ ਮਸਲਾ ਹੱਲ ਕਰਤਾ, ਇੰਤਜ਼ਾਰ ਹੁਣ ਕਾਹਦਾ?
ਹਾਂਜੀ ਮੈਂਬਰ ਸਾਹਿਬ, ਇਹ ਤਾਂ sarpanch ਸਾਹਿਬ ਨੇ ਕਿੱਦੇ ਦੀ ਐਮਐਲਏ ਸਾਹਿਬ ਨਾਲ ਮੀਟਿੰਗ ਕਰ ਲਈ ਹੈ ਤੇ ਮਤਾ ਪਾਸ ਹੋ ਚੁੱਕਿਆ ਹੈ। ਬਾਕੀ ਸਾਰੇ ਪਿੰਡ ਦੇ ਬੱਚਿਆਂ ਦਾ ਤੇ ਸਾਰੇ ਪਿੰਡ ਦਾ ਸਾਨੂੰ ਤੁਹਾਡੇ ਨਾਲੋਂ ਜ਼ਿਆਦਾ ਫਿਕਰ ਹੈ ਜੀ, ਕਿਉਂਕਿ ਸਾਰਾ ਪਿੰਡ ਆਪਣਾ ਆਪਦਾ ਹੀ ਹੈ, ਸਾਰੇ ਬੱਚੇ ਆਪਣੇ ਆਪਦੇ ਹੈ। ਤੇ ਬਾਕੀ ਤੁਸੀਂ ਘਬਰਾਓ ਨਾ, ਬਹੁਤ ਜਲਦੀ ਆਪਣੇ ਸਾਰੇ ਪਿੰਡ ਦੇ ਵਿੱਚ ਪੱਕੇ ਸੀਵਰੇਜ ਪੈ ਜਾਣਗੇ। ਆਪਾਂ ਪੱਕੇ ਸੀਵਰੇਜ ਪਵਾ ਕੇ ਤੇ ਜਿਹੜਾ ਗੰਦਾ ਪਾਣੀ ਆ ਉਹ ਆਪਾਂ ਗੰਦੇ ਨਾਲਿਆਂ ਦੇ ਵਿੱਚ ਹੀ ਸਟਾਉਣਾ, ਛੱਪੜ ਵੀ ਸਾਫ਼ ਕਰਾਉਣੇ ਆ ਆਪਾਂ। ਤੇ ਬਾਕੀ ਤੁਹਾਡੇ ਸਹਿਯੋਗ ਦੀ ਲੋੜ ਹੈ ਬਸ।
ਸਾਡਾ ਸਹਿਯੋਗ ਹੈ ਜੀ ਤੁਹਾਡੇ ਨਾਲ, ਅਸੀਂ ਤੁਹਾਡੇ ਨਾਲ ਪੂਰਾ ਸਹਿਯੋਗ
ਤੁਹਾਡੇ ਨਾਲ ਆਏ।
ਠੀਕ, ਧੰਨਵਾਦ।
ਦੇਵਾਂਗੇ।
ਕਿਉਂ ਮੰਨਦੇ ਹੋ ਮੈਂਬਰ ਸਾਹਿਬ?
ਹਾਂਜੀ ਹਾਂਜੀ ਹਾਂ,
ਹਾਂ,
ਬਸ ਇੰਨਾ ਕੀ ਇੰਤਜ਼ਾਰ ਸੀ।
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਜੀ।
ਠੀਕ ਹੈ, ਹੋਰ ਸੇਵਾ ਦੱਸੋ, ਕੋਈ ਚਾਹ ਪਾਣੀ ਬਣਿਆ ਪਿਆ, ਲੰਗਰ ਛਕੋ।
ਬਾਜੀ ਬਾਤ ਧੰਨਵਾਦ।
ਬਹੁਤ ਤੁਹਾਡਾ ਧੰਨਵਾਦ, ਬਾਅਦ ਇਹ ਕੰਮ ਹੋ ਗਿਆ।
ਬਾਤ
ਠੀਕ ਠੀਕ,
ਛੱਡ ਕੇ ਅਸੀਂ ਆਪਣਾ ਤੁਹਾਡਾ ਕੰਮ ਹੋ ਗਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਕੋਈ ਗੱਲ ਨਹੀਂ ਜੀ। ਹੈ
ਵਧੀਆ ਕਰਿਆ ਉਹ sarpanch ਨੇ ਕਰਤਾ, ਗੰਦ ਨਿਕਲੂ ਪਿੰਡ ਚੋਂ।
ਵਧੀਆ ਮਸਲਾ ਹੱਲ ਸਾਰਾ ਪਿੰਡ ਮੌਜ ਕਰੂ, ਗੰਦ ਚੱਕਿਆ ਜਾਊਗਾ ਤੇ ਆਪਣਾ ਸਵਰਗ ਬਣ ਜੂਗਾ। ਇਹੋ ਜਿਹਾ sarpanch ਆ ਕਿਤੇ।
ਸਤਿ ਸ਼੍ਰੀ ਅਕਾਲ ਜੀ sarpanch ਸਾਹਿਬ।
ਸਤਿ ਸ੍ਰੀ ਅਕਾਲ ਜੀ।
ਸਰਪੰਚ ਸਾਹਿਬ ਠੀਕ ਹੈ ਜੀ, ਠੀਕ ਹੈ।
ਹੋਰ ਜੀ ਕੀ ਹਾਲ ਹੈ? ਠੀਕ ਹੈ। ਹੋਰ ਬੇਟੇ?
ਠੀਕ ਹੈ ਜੀ।
ਠੀਕ ਹੈ, ਬੈਠੋ।
ਸਰਪੰਚ ਸਾਹਿਬ, ਅਸੀਂ ਤਾਂ ਤੁਹਾਡੇ ਕੋਲੇ ਆਏ ਸੀ, ਜਿਹੜੀ ਕੱਲ੍ਹ ਹਨੇਰੀ ਆਈ ਜੀ, ਕੁਝ ਘਰਾਂ ਦੇ ਦਰਵਾਜ਼ਿਆਂ ਦੇ ਸ਼ੈੱਡ ਉੱਡ ਗਏ, ਕੁਝ ਭੇਡਾਂ ਵਾਲੇ ਦੇ ਸ਼ੈੱਡ ਉੱਡ ਗਏ ਜੀ, ਤੇ ਆਪਾਂ ਉਹਨਾਂ ਦੀ ਮਦਦ ਕਰੀਏ ਜੀ।
ਹੂੰ ਹੂੰ
ਪਸ਼ੂਆਂ ਦਾ ਬਹੁਤ ਬੁਰਾ ਹਾਲ ਹੈ ਤੇ ਅਸੀਂ ਤਾਂ ਤੁਹਾਡੇ ਕੋਲੇ ਤਾਂ ਆਏ ਹਾਂ।
ਤੇ ਕੁਝ ਪਸ਼ੂ ਮਰ ਗਏ ਜੀ ਉਹਨਾਂ ਦੇ ਦੋ ਚਾਰ ਘਰਾਂ ਦੇ।
ਓਕੇ ਓਕੇ,
sarpanch ਸਾਹਿਬ, ਆਪਾਂ ਹੱਲ ਕਰਕੇ ਰਲ ਮਿਲ ਕੇ ਸਾਰੇ।
ਜਿੰਨਾ ਤੁਸੀਂ ਕਹਿੰਦੇ ਹੋ ਮੈਂ ਤੁਹਾਡੇ ਨਾਲ ਹਾਂ। ਬਾਕੀ ਸਾਰੇ ਭਰਾ ਰਲ ਮਿਲ ਕੇ ਹੀ ਹੁੰਦਾ ਇਹ ਕੰਮ। ਕੋਸ਼ਿਸ਼ ਕਰਾਂਗੇ, ਛੇਤੀ ਕਰਾਂਗੇ, ਜਿੰਨਾ ਹੋ ਸਕਿਆ ਬਿਲਕੁਲ ਛੇਤੀ ਕਰਾਂਗੇ। ਜਿੰਨਾ ਮੈਂ ਆਪਦੀ ਕੋਲੋਂ ਕਰ ਸਕਦਾ, ਉਹ ਜੋ ਦੂਜੇ ਤਰ੍ਹਾਂ ਹੋਇਆ ਭਰਾਵਾਂ ਨਾਲ ਰਲ ਮਿਲ ਕੇ ਕਰਕੇ ਦੇਵਾਂਗੇ, ਜ਼ਰੂਰ ਕਰਾਂਗੇ। ਉਹ ਵੀ ਪਰ ਗਰੀਬ ਪਰਿਵਾਰ ਹੈ ਵਿਚਾਰੇ, ਆਪਣੇ ਭਰਾ ਹੈ। ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ। ਸਰਪੰਚ ਸਾਹਿਬ, ਉਹਨਾਂ ਦੇ ਪਸ਼ੂ ਧੁੱਪੇ ਆ ਜੀ, ਛੇਤੀ ਹੱਲ ਹੋ ਜੇ ਤਾਂ ਬਾਹਲੀ ਚੰਗੀ ਗੱਲ ਹੈ।
ਹੂੰ
ਗਰਮੀ ਬਹੁਤ ਜ਼ਿਆਦਾ ਹੈ, ਜਾਂ ਗਰੀਬ ਪਰਿਵਾਰਾਂ ਦਾ ਪਸ਼ੂ ਨਾਲ ਛਾਂ ਹੋ ਜੂਗੀ।
ਤਾਂ ਜੀ ਆਪਾਂ ਜਲਦੀ ਹੱਲ ਕਰਨਾ ਜੀ ਇਹ ਗੱਲ ਦਾ ਜੀ।
ਠੀਕ ਹੈ, ਕੋਸ਼ਿਸ਼ ਕਰਦੇ ਹਾਂ ਆਪਾਂ ਜਿੰਨਾ ਜਲਦੀ ਓਨਾ ਜਲਦੀ ਕਰਾਂਗੇ।
ਹਾਂ, ਉਹਨਾਂ ਦੇ
ਠੀਕ ਹੈ,
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ, ਕੋਈ ਤੁਸੀਂ ਟੈਨਸ਼ਨ ਨਾ ਲਓ, ਆਪਾਂ ਛੇਤੀ ਮਸਲਾ ਹੱਲ ਕਰਾਂਗੇ।
ਠੀਕ।
ਠੀਕ ਹੈ ਬਾਈ।
ਠੀਕ ਹੈ ਜੀ।
ਆ ਗਏ ਹੋ ਬੇਟਾ?
ਆ ਗਏ ਪਾਪਾ। ਕਿਵੇਂ ਪਿੰਡ ਵਿੱਚ ਸੁੱਖ ਸ਼ਾਂਤੀ ਹੈ ਪਾਪਾ?
ਹਾਂ ਬੇਟਾ, ਸੁੱਖ ਸ਼ਾਂਤੀ ਹੈ। ਤੈਨੂੰ ਕੀ ਮਹਿਸੂਸ ਹੋ ਰਿਹਾ ਸੀ?
ਪਾਪਾ, ਫਿਰ ਪਿੰਡ ਦੇ ਸਿਆਣੇ ਬਜ਼ੁਰਗ ਚਾਰ ਕੁ ਇੱਧਰ ਨੂੰ, ਚਾਰ ਕੁ ਇੱਧਰ ਨੂੰ, ਕੀ ਗੱਲ? ਸਭ ਠੀਕ ਠਾਕ ਤਾਂ ਹੈ? ਕੋਈ ਵੱਡਾ ਮਸਲਾ ਤਾਂ ਨਹੀਂ?
ਨਹੀਂ ਬੇਟਾ, ਐਡਾ ਵੱਡਾ ਕੋਈ ਮਸਲਾ ਨਹੀਂ ਹੈਗਾ। ਇਹ ਤਾਂ ਆਪਣੇ ਪਿੰਡ ਦੇ ਬੰਦੇ ਆਏ ਸੀਗੇ, ਜਿਨ੍ਹਾਂ ਦੇ ਕੁਛ ਪਰਸੋਂ ਹਨੇਰੀ ਨਹੀਂ ਆਈ ਸੀ, ਕੁਛ ਸ਼ੈੱਡ ਉੱਡ ਗਏ, ਨੁਕਸਾਨ ਹੋ ਗਿਆ ਪਸ਼ੂਆਂ ਦਾ ਕਾਫੀ, ਗਰੀਬ ਬੰਦਿਆਂ ਦਾ।
ਹਾਂਜੀ
ਪਸ਼ੂ ਡੰਗਰ ਵੀ ਅੱਜ ਕੱਲ੍ਹ ਧੁੱਪੇ ਖੜੇ ਆ, ਉੱਦਾਂ ਆਏ ਸੀ।
ਹਾਂਜੀ
ਕੁਛ ਪਾਣੀ ਦਾ ਰੌਲਾ ਇੱਥੇ ਨਿਕਾਸੀ ਵਾਸਤੇ ਆਏ ਸੀ।
ਹਾਂਜੀ
ਕੁਛ ਕੁੜੀਆਂ ਇੱਕ ਪੜ੍ਹੀਆਂ ਲਿਖੀਆਂ ਮੇਰੇ ਆਪਣੇ ਪਿੰਡ ਦੀਆਂ, ਉਹ ਟੀਚਰ ਦੇ ਲੱਗਣ ਵਾਸਤੇ ਉਹ ਕਾਬਲ ਨੇ, ਬੀਐਡ ਕੀਤੀ ਹੋਈ ਹੈ।
ਹਾਂਜੀ,
ਤੇ ਕੋਸ਼ਿਸ਼ ਕਰਾਂਗੇ ਜਿੰਨੀ ਵੀ ਹੋਈ ਆਪਾਂ ਤੋਂ, ਕੋਈ ਟੈਨਸ਼ਨ ਲੈਣ ਵਾਲੀ ਗੱਲ ਨਹੀਂ
ਠੀਕ ਹੈ ਪਾਪਾ। ਅੱਛਾ, ਨੌਕਰੀਆਂ ਦੇ ਮਸਲੇ, ਛੱਪੜਾਂ ਵਾਲਿਆਂ ਦੇ ਮਸਲੇ, ਸ਼ੈੱਡਾਂ ਦੇ ਮਸਲੇ।
ਜੀ।
ਸ਼ੈੱਡ ਲਵਾ ਦਿੰਨੇ ਆ, ਉਹਨਾਂ ਨੂੰ ਅੱਗ ਲੱਗੀ ਤਾਂ ਕੌਣ ਬੁਝਾਊਗਾ? ਉਹ ਚ ਤੂੜੀ ਤੰਦ ਵੀ ਹੁੰਦੇ ਆ, ਪਸ਼ੂ ਵੀ ਹੁੰਦੇ ਆ।
ਉਹ ਤਾਂ ਹੈ ਬੇਟਾ।
ਦੱਸੋ। ਦੇਖੋ, ਆਪਾਂ ਖੁਦ ਪਿੰਡ ਦੇ sarpanch ਆ, ਆਪਣੇ ਅੱਗ ਲੱਗੀ ਤਾਂ ਕੌਣ ਬੁਝਾਊਗਾ ਦੱਸੋ? ਕਿੰਨੀਆਂ ਕੁ ਮੋਟਰਾਂ ਲਾਵਾਂਗੇ ਆਪਾਂ? ਕਿੱਥੋਂ ਕਿੱਥੋਂ ਪਾਣੀ ਇਕੱਠਾ ਕਰਾਂਗੇ ਆਪਾਂ? ਅੱਗ ਬੁਝਾਉਣ ਵਾਲੀ ਗੱਡੀ ਮੰਗਾਓਗੇ ਤੁਸੀਂ?
ਜੀ ਬੇਟਾ।
ਆਪਣੇ ਪਿੰਡ ਤੋਂ ਕਿੰਨੀ ਦੂਰ ਆ ਉਹ? 20-25 ਕਿਲੋਮੀਟਰ ਦੂਰ ਆ। ਪਾਪਾ, ਪੜ੍ਹੇ ਲਿਖੇ ਹੋ ਤੁਸੀਂ ਵੀ।
ਜੀ, ਗੁੱਡ।
ਜਦੋਂ ਉਹ ਪਿੰਡ ਚ ਆਊਗਾ, ਆਪਣਾ ਪਿੰਡ ਮੱਚ ਕੇ ਸਵਾਹ ਹੋ ਜਾਊਗਾ।
ਜੀ।
ਤਾਂ ਜਿਹੜਾ ਕਰਨ ਵਾਲਾ ਕੰਮ ਆ ਪਾਪਾ, ਉਹ ਕਰੋ ਤੁਸੀਂ। ਕਦੀ ਦੇਖੀ ਸੀ ਇੰਨੀ ਅੱਗ ਲੱਗੀ ਕਿਤੇ? ਜਿੰਨਾ ਕੋਲ ਦੋ ਦੋ ਕਿੱਲੇ ਆ ਵਿਚਾਰੇ, ਉਹਨਾਂ ਦੇ ਵੀ ਮੱਚ ਗਏ। ਕੀ ਕਰਨਗੇ ਉਹ ਵਿਚਾਰੇ ਦੱਸੋ?
ਸੱਚੀ ਗੱਲ ਆ ਬੇਟਾ।
ਵਿੱਚੇ ਕੰਪੈਨਾਂ ਮੱਚ ਗਈਆਂ, ਮੋਟਰਸਾਈਕਲ ਮੱਚ ਗਏ, ਕਣਕਾਂ ਮੱਚ ਗਈਆਂ, ਬੰਦੇ ਮੱਚ ਗਏ। ਪਾਪਾ, ਜਿਹੜਾ ਕੰਮ ਕਰਨਾ ਨਾ, ਉਹ ਕਰੋ ਤੁਸੀਂ।
ਹਾਂ ਬੇਟਾ, ਕਿਹੜਾ ਕੰਮ ਕਹਿ ਰਹੇ ਹੋ? ਹੈਪਰ ਕਾਹਤੋਂ ਹੋਏ ਬੈਠੇ ਹੋ, ਮੈਨੂੰ ਦੱਸੋ ਆਪਾਂ ਕੀ ਕਰ ਸਕਦੇ ਹਾਂ? ਕਰ ਲਾਂਗੇ ਜੋ ਕਰ ਸਕਦੇ ਹੋਏ।
ਪਾਪਾ, ਮੈਂ ਤੁਹਾਨੂੰ ਦੱਸਦੀ ਆ ਆਪਾਂ ਕੀ ਕਰ ਸਕਦੇ ਆ। ਆਪਣੇ ਪਿੰਡ ਵਿੱਚ ਦੋ ਅੱਗ ਬੁਝਾਉਣ ਵਾਲੀਆਂ ਗੱਡੀਆਂ ਲੈ ਕੇ ਆਓ ਤੁਸੀਂ। ਜੇ sarkar ਆਪਣੀ ਸਹਾਇਤਾ ਕਰਦੀ ਹੈ ਤਾਂ ਠੀਕ ਹੈ, ਨਹੀਂ ਆਪਾਂ ਪਿੰਡ ਦੇ ਸਹਿਯੋਗ ਨਾਲ ਆਪਾਂ ਦੋ ਗੱਡੀਆਂ ਆਪਣੇ ਪਿੰਡ ਵਿੱਚ ਲੈ ਕੇ ਆਉਣੀਆਂ ਹੀ ਆਉਣੀਆਂ।
ਜੀ ਬੇਟਾ, ਸਾਡੇ ਬੱਚੇ ਪੜ੍ਹ ਲਿਖ ਗਏ, 21ਵੀਂ ਸਦੀ ਆ ਗਈ। ਅਸੀਂ ਜ਼ਰੂਰ ਇਹ ਖੇਚਲ ਕਰਾਂਗੇ, ਕੋਸ਼ਿਸ਼ ਕਰਦੇ ਹਾਂ ਰਲ ਮਿਲ ਕੇ, ਤੇ ਕਿਸੇ ਦਾ ਨੁਕਸਾਨ ਨਾ ਹੋਵੇ, ਜਾਨੀ ਨੁਕਸਾਨ ਨਾ ਹੋਵੇ, ਕਿਸੇ ਗਰੀਬ ਦਾ ਨੁਕਸਾਨ ਨਾ ਹੋਵੇ।
ਹਾਂਜੀ ਪਾਪਾ, ਤੁਸੀਂ ਬਹੁਤ ਕੁਝ ਕਰ ਸਕਦੇ ਹੋ ਤੇ ਆਪਾਂ ਇਹੀ ਕਰਨਾ।
ਬਿਲਕੁਲ ਕੋਸ਼ਿਸ਼ ਕਰਾਂਗੇ ਬੇਟਾ, 100% ਹੋਊਗਾ ਵੀ।
ਠੀਕ ਹੈ ਪਾਪਾ।
ਹਾਂ, ਉਹ ਫਿਕਰ ਨਾ ਕਰ ਪੁੱਤਰਾ, ਚਾਹ ਪਾਣੀ ਪੀ, ਜਿਹੜਾ ਕੰਮ ਤੂੰ ਕਹਿਤਾ ਉਹ ਹੋ ਗਿਆ ਬਸ, ਠੀਕ ਹੈ ਨਾ?
ਠੀਕ ਠੀਕ ਹੈ ਪਾਪਾ।
ਹੈਲੋ।
ਸਤਿ ਸ਼੍ਰੀ ਅਕਾਲ ਜੀ ਵੀਡੀਓ ਸਾਹਿਬ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਪਛਾਣ ਲਿਆ ਜੀ?
ਹਾਂਜੀ ਹਾਂਜੀ ਹਾਂਜੀ, sarpanch ਸਾਹਿਬ ਪਛਾਣ ਲਿਆ ਜੀ, ਪਛਾਣ ਲਿਆ।
ਸਾਨੂੰ sarkar ਤੋਂ ਵੱਧ ਤੋਂ ਵੱਧ ਕੁਝ ਦਵਾ ਦਿਓ, ਸਹਾਇਤਾ ਦਵਾ ਦਿਓ।
ਸਹਾਇਤਾ ਤਾਂ ਦਵਾ ਦਿਆਂਗੇ ਸਰ, ਪਰ ਪਤਾ ਤਾਂ ਲੱਗੇ ਸਹਾਇਤਾ ਕਿਸ ਤਰ੍ਹਾਂ ਦੀ ਚਾਹੀਦੀ ਹੈ sarpanch ਸਾਹਿਬ?
ਜਿਵੇਂ ਕਿ ਵੀਡੀਓ ਸਾਹਿਬ ਤੁਹਾਨੂੰ ਪਤਾ ਹੀ ਹੈ, ਅੱਗ ਨਾਲ ਕਣਕਾਂ ਦਾ ਸਾਡੇ ਪਿੰਡ ਬਹੁਤ ਨੁਕਸਾਨ ਹੋ ਗਿਆ।
ਹਾਂਜੀ।
ਅੱਜ ਇੱਦਾਂ ਹੀ ਮੈਂ ਦੱਸਣ ਲੱਗਿਆ ਤੈਨੂੰ, ਸਾਡੇ ਪਿੰਡ ਦੇ ਇਕੱਠੇ ਹੋ ਕੇ ਮੇਰੇ ਕੋਲ ਆਏ ਸੀ ਤੇ ਮਤਾ ਲਿਖਿਆ ਸੀ
ਹਾਂਜੀ ਹਾਂਜੀ।
ਕਿ ਸਾਨੂੰ firebrigade ਦੀ ਗੱਡੀ ਦੀ ਲੋੜ ਹੈ।
ਅੱਛਾ।
ਜਦੋਂ ਅਸੀਂ ਏਕੜ ਦਾ ਜ਼ਮੀਨ ਏਕੜ ਹਿਸਾਬ ਕਿਤਾਬ 'ਚ ਲਾਇਆ ਤਾਂ ਸਾਨੂੰ ਐਂ ਲੱਗਦਾ ਸੀ ਵੀ ਦੋ ਗੱਡੀਆਂ ਦੀ ਲੋੜ ਹੈ।
ਅੱਛਾ, firebrigade ਗੱਡੀਆਂ ਦੀ ਲੋੜ ਆ ਤੁਹਾਨੂੰ, ਉਹ ਵੀ ਦੋ?
ਕਿਰਪਾ ਕਰੋ, ਦੋ ਗੱਡੀਆਂ ਦੀ ਕਰੋ ਜੀ, ਸਹਾਇਤਾ ਕਰੋ। MLA ਸਾਹਿਬ ਨੂੰ ਕਹੋ, ਜੋ ਵੀ ਤੁਹਾਨੂੰ ਤਾਂ ਜਾਣਕਾਰੀ ਹੈ, ਪੜ੍ਹੇ ਲਿਖੇ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦਵਾ ਦਾਂਗੇ sarpanch ਸਾਹਿਬ, ਗੱਡੀਆਂ ਦਵਾ ਦਾਂਗੇ। ਇਹ ਤਾਂ ਬਹੁਤ ਸਮਾਂ ਪਹਿਲਾਂ ਤੁਹਾਨੂੰ ਇਹ ਗੱਡੀਆਂ ਦੀ ਲੋੜ ਸੀ ਸਰ। ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਸਤਿ
ਠੀਕ ਹੈ।
ਆਹ ਕਮਾਲ ਹੈ ਯਾਰ, ਜੋ ਮੇਰੀ ਬੇਟੀ ਨੇ ਸੁਝਾਅ ਦਿੱਤਾ। ਆਉਣ ਵਾਲਾ ਸਮਾਂ ਜਿਹੜਾ ਪੜ੍ਹੇ ਲਿਖੇ ਬੱਚਿਆਂ ਦੀ ਲੋੜ ਹੈ, ਉਹੀ ਮੈਂਬਰੀ ਸਰਪੰਚੀ ਕਰਨ ਤੇ ਨੌਲੇਜ ਰੱਖਦੇ ਆ, ਉਹੀ ਅੱਗੇ ਸਾਡੇ ਦੇਸ਼ ਨੂੰ ਤਰੱਕੀ ਵਾਲੇ ਰਾਹ ਪਾਉਣਗੇ। ਅਸੀਂ ਤਾਂ ਪੁਰਾਣੇ ਹਿਸਾਬ ਨਾਲ ਪੁਰਾਣੇ ਜ਼ਮਾਨੇ ਮੁਤਾਬਕ ਚੱਲੀ ਜਾਂਦੇ ਹਾਂ। ਚਲੋ ਗੁਰੂ ਵੀ ਕਿਰਪਾ ਕਰਨਗੇ, ਬੱਚੇ ਵੀ ਪੜ੍ਹ ਲਿਖ ਕੇ, ਬਾਕੀ ਬਾਬੇ ਨਾਨਕ ਦੀ ਮਿਹਰਬਾਨੀ ਹੈ, ਸਭ ਕਿਰਪਾ ਕਰਨਗੇ।
ਮੈਂ ਪ੍ਰਿਤਪਾਲ ਸਿੰਘ, sarpanch ਗੋਨਿਆਣਾ ਕਲਾਂ। ਅੱਜ ਮੇਰੇ ਘਰ ਫਿਲਮ ਦੀ ਸ਼ੂਟ ਹੋ ਰਹੀ ਹੈ ਮੇਰੇ ਟਾਈਮ ਤੇ। ਫਿਲਮ ਦਾ ਨਾਮ ਰੱਖਿਆ ਅੱਗ ਕੌਣ ਬੁਝਾਊ।
Meratime ਚੈਨਲ ਤੋਂ ਅਸੀਂ ਇੱਕ ਛੋਟਾ ਜਿਹਾ ਮੈਸੇਜ ਦੇ ਰਹੇ ਹਾਂ। ਬਹੁਤ ਹੀ ਪਿਆਰੀ ਮੂਵੀ ਹੈ ਜੀ, ਸ਼ਾਰਟ ਮੂਵੀ ਹੈ, ਅੱਗ ਕੌਣ ਬੁਝਾਊ।
ਪਲੀਜ਼ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਨਾ ਨਾ ਭੁੱਲਿਓ।
ਮੈਂ ਛੋਟਾ ਜਿਹਾ ਪ੍ਰੋਜੈਕਟ ਲਿਖਿਆ ਹੋਇਆ ਹੈਗਾ ਤੇ ਸਾਰਿਆਂ ਨਾਲ ਰਲ ਕੇ ਅਸੀਂ ਇਹ ਮੂਵੀ ਦਾ ਕਨਸੈਪਟ ਅਸੀਂ ਤਿਆਰ ਕੀਤਾ ਔਰ ਡਾਕਟਰ ਸਾਹਿਬ ਦੇ, sarpanch ਸਾਹਿਬ ਦੇ ਘਰੇ। ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ। ਔਰ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਹਨੇ ਵੀ ਇੱਥੇ ਸਰੋਤੇ ਪਹੁੰਚੇ ਔਰ ਆਪਣੇ ਮੈਂਬਰ ਪਹੁੰਚੇ ਸੀ, ਤੇ ਸਰੋਤਿਆਂ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਕਿ ਸਾਨੂੰ ਸਪੋਰਟ ਕਰਦੇ ਆ। ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ।